ਹਾਂਜੀ, ਸਤਿ ਸ਼੍ਰੀ ਅਕਾਲ ਬੱਚਿਓ। ਮੈਂ ਉਮੀਦ ਕਰਦੀ ਹਾਂ ਵੀ ਤੁਸੀਂ ਸਾਰੇ ਠੀਕ ਹੋਵੋਗੇ। ਇੱਕ ਵਾਰ ਕਲਾਸ ਜਿਹੜੀ ਕੀ ਹੈ ਸਟਾਰਟ ਹੋ ਚੁੱਕੀ ਹੈਗੀ, ਤੁਸੀਂ ਮੈਨੂੰ ਦੱਸ ਦਿਓ ਵੀ ਵੌਇਸ ਵਗੈਰਾ ਸਹੀ ਆ ਰਹੀ ਆ। ਠੀਕ ਹੈ ਜੀ। ਪੰਜਾਬੀ ਅਖਬਾਰ ਜਿਹੜੇ ਨੇ ਪੇਪਰ ਦੇ ਵਿੱਚ ਪੁੱਛੇ ਜਾਂਦੇ ਨੇ ਰਜੇ, ਇਹ ਤੁਸੀਂ ਆਪਾਂ ਅੱਜ ਕਰਨ ਲੱਗੇ ਆ ਪ੍ਰਮੁੱਖ ਪੰਜਾਬੀ ਅਖਬਾਰ, ਠੀਕ ਹੈ। ਕੱਲ ਵਾਲੀ ਕਲਾਸ ਦੇ ਵਿੱਚ ਜਿਹੜਾ ਕੀ ਹੈਗਾ ਆਪਾਂ ਸਾਹਿਤਿਕ ਰਸਾਲੇ ਕਰਾਂਗੇ, ਉਸ ਤੋਂ ਬਾਅਦ ਖੋਜ ਨਾਲ ਸੰਬੰਧਿਤ ਜਿੰਨੇ ਵੀ ਰਸਾਲੇ ਨੇਗੇ ਉਹ ਆਪਾਂ ਕਰਾਂਗੇ, ਠੀਕ ਹੈ। ਪਹਿਲਾ ਸਭ ਤੋਂ ਰਜੇ ਅਜੀਤ ਅਖਬਾਰ ਆਪਣੇ ਕੋਲੇ। ਇਹ ਪੇਪਰ ਦੇ ਵਿੱਚ ਬਹੁਤ ਤਰੀਕਿਆਂ ਨਾਲ ਪੁੱਛੇ ਜਾਂਦੇ ਨੇ। ਕਈ ਵਾਰ ਆਪਸ਼ਨ ਦੇ ਕੇ ਪੁੱਛ ਲੈਣਗੇ ਵੀ ਇਹਨਾਂ ਦੇ ਵਿੱਚੋਂ ਪੰਜਾਬੀ ਅਖਬਾਰ ਕਿਹੜਾ ਹੈਗਾ, ਕਈ ਵਾਰ ਪੁੱਛ ਲੈਂਦੇ ਨੇ ਇਹਨਾਂ ਦੇ ਵਿੱਚ ਪੰਜਾਬੀ ਅਖਬਾਰ ਨਹੀਂ ਹੈਗਾ, ਠੀਕ ਹੈ। ਸਾਨੂੰ ਪੰਜਾਬੀ ਅਖਬਾਰ ਪ੍ਰਮੁੱਖ ਜਿਹੜੇ ਪਤਾ ਹੋਣੇ ਚਾਹੀਦੇ ਨੇਗੇ, ਜਿਹਦੇ ਵਿੱਚ ਸਭ ਤੋਂ ਪਹਿਲਾਂ ਅਜੀਤ ਅਖਬਾਰ ਹੈਗਾ, ਸੰਪਾਦਕ ਰਜਿੰਦਰ ਸਿੰਘ ਨੇਗੇ। ਨਿਕਲਦਾ ਕਿੱਥੋਂ ਰਜੇ? ਜਲੰਧਰ ਦੇ ਵਿੱਚੋਂ ਆ। ਆਪਾਂ ਕੱਲ ਵਾਲੇ ਸਵਾਲਾਂ ਦੇ ਵਿੱਚ ਕਾਫੀ ਕੁਐਸਚਨ ਕੀਤੇ ਸੀ ਨਾ ਵੀ ਨਿਕਲਦਾ ਕਿੱਥੋਂ ਅਖਬਾਰ। ਪੰਜਾਬੀ ਟ੍ਰਿਬਿਊਨ, ਸੰਪਾਦਕ ਹੈ ਐਸ ਐਸ ਤੇਜ, ਐਸ ਐਸ ਤੇਜ, ਠੀਕ ਹੈ। ਇਹ ਰਜੇ ਚੰਡੀਗੜ੍ਹ ਤੋਂ। ਕਿੱਥੋਂ ਨਿਕਲਦਾ ਰਜੇ? ਪੰਜਾਬੀ ਟ੍ਰਿਬਿਊਨ ਚੰਡੀਗੜ੍ਹ ਤੋਂ, ਆਪਾਂ ਨੂੰ ਪਤਾ। ਜਗਬਾਣੀ ਆਇਆ ਹੋਇਆ ਸੀ ਪੇਪਰ ਦੇ ਵਿੱਚ, ਸੰਪਾਦਕ ਆਰ ਐਸ ਜੋਲੀ ਮੈਂ ਲਿਖਾਤਾ ਸੀ। ਨਿਕਲਦਾ ਕਿੱਥੋਂ ਰਜੇ? ਜਲੰਧਰ ਤੋਂ, ਠੀਕ ਹੈ, ਜਲੰਧਰ ਤੋਂ। ਦੇਸ਼ ਸੇਵਕ ਰਜੇ, ਸੰਪਾਦਕ ਮਦਨਦੀਪ ਸਿੰਘ, ਚੰਡੀਗੜ੍ਹ ਤੋਂ। ਤੁਸੀਂ ਕੀ ਕਰਨਾ, ਹੋਮਵਰਕ ਨੋਟ ਕਰ ਲਓ। ਪਹਿਲਾਂ ਤਾਂ ਜਿਹੜੇ ਚੰਡੀਗੜ੍ਹ ਵਾਲੇ ਨੇਗੇ ਇਹ ਨੋਟ ਕਰ ਲਿਓ। ਚੰਡੀਗੜ੍ਹ ਵਾਲੇ ਕੀ ਨੇਗੇ, ਤੁਸੀਂ ਇੱਕ ਸਾਈਡ ਤੇ ਕਰ ਲਿਓ ਚੰਡੀਗੜ੍ਹ ਵਾਲੇ ਕਿਹੜੇ ਕਿਹੜੇ ਅਖਬਾਰ ਨੇਗੇ, ਠੀਕ ਹੈ, ਚੰਡੀਗੜ੍ਹ ਤੋਂ ਨਿਕਲ। ਫਿਰ ਜਲੰਧਰ ਵਾਲੇ ਲਿਖ ਲਿਓ, ਫਿਰ ਉਸ ਤੋਂ ਬਾਅਦ ਜਿਹੜੇ ਵੀ ਆਉਣਗੇ ਆਪਣੇ ਜਲੰਧਰ ਚੰਡੀਗੜ੍ਹ ਸ਼ਾਇਦ ਜ਼ਿਆਦਾ ਹੈਗਾ, ਠੀਕ ਹੈ। ਮੋਹਾਲੀ ਵਾਲੇ, ਇੱਕ ਮੋਹਾਲੀ ਵਾਲੇ ਲਿਖ ਲਿਓ ਤੁਸੀਂ, ਫਿਰ ਤੁਹਾਨੂੰ ਪਤਾ ਲੱਗ ਜਾਏਗਾ ਵੀ ਇਹ ਚੰਡੀਗੜ੍ਹ ਵਾਲੇ ਸਾਰੇ ਨੇ, ਉਸ ਤੋਂ ਬਾਅਦ ਇਹ ਜਲੰਧਰ ਵਾਲੇ ਨੇ, ਇਹ ਮੋਹਾਲੀ ਵਾਲੇ ਨੇਗੇ, ਠੀਕ ਹੈ। ਅਗਲਾ ਰਜੇ ਦੇਸ਼ ਸੇਵਕ ਤੋਂ ਬਾਅਦ ਨਵਾਂ ਜ਼ਮਾਨਾ, ਨਵਾਂ ਜ਼ਮਾਨਾ ਰਜੇ ਜਿਹੜਾ ਕਿ ਅਖਬਾਰ, ਇਹ ਵੀ ਪੰਜਾਬੀ ਪ੍ਰਮੁੱਖ ਅਖਬਾਰ ਹੈਗਾ, ਸੰਪਾਦਕ ਜਤਿੰਦਰ ਪੰਨੂ ਆ, ਜਲੰਧਰ ਤੋਂ ਆਗਾ, ਠੀਕ ਹੈ। ਇਹ ਸ਼ਾਇਦ ਇੱਕ ਵਾਰ ਚੈੱਕ ਕਰ ਲਿਓ ਵੀ ਕਿਤੇ ਰਿਵਾਈਜ਼ ਨਾ ਹੋਏ ਹੋਣ ਸੰਪਾਦਕ ਜਿਹੜੇ ਕਿ ਨੇ, ਵੈਸੇ ਤਾਂ ਇਹੀ ਨੇਗੇ, ਕਈ ਵਾਰ ਹੁਣ ਜਿਹੜੇ ਕਿ ਨੇ ਅੱਜ ਦੇ ਲੇਟੈਸਟ ਪੁੱਛ ਲੈਂਦੇ ਨੇਗੇ, ਲੇਟੈਸਟ ਵੀ ਦੇਖ ਲਿਓ ਤੁਸੀਂ, ਠੀਕ ਹੈ। ਚੜ੍ਹਦੀ ਕਲਾ, ਚੜ੍ਹਦੀ ਕਲਾ ਤਾਂ ਸਾਰਿਆਂ ਨੂੰ ਪਤਾ ਪਟਿਆਲੇ ਤੋਂ ਆਗਾ, ਠੀਕ ਹੈ। ਇਹਨਾਂ ਦਾ ਬਣਿਆ, ਜਦੋਂ ਆਪਾਂ ਬੱਸ ਸਟੈਂਡ ਨੂੰ ਜਾਂਦੇ ਹਾਂ ਉੱਥੇ ਮਤਲਬ ਰਸਤੇ ਤੇ ਜਿਹੜਾ ਕਿ ਇਹਨਾਂ ਦਾ ਸੈਂਟਰ ਹੈਗਾ ਹੈ ਬਣਿਆ ਹੋਇਆ ਆਫਿਸ, ਠੀਕ ਹੈ। ਸੰਪਾਦਕ ਜਗਦੀਪ ਸਿੰਘ ਦਰਦੀ ਨੇਗੇ, ਠੀਕ ਹੈ, ਪਟਿਆਲੇ ਤੋਂ ਹੀ ਜਿਹੜਾ ਕੀ ਆ ਨਿਕਲਦਾ ਗਾ। ਹੁਣ ਜਲੰਧਰ ਵਾਲੇ ਨੋਟ ਕਰ ਲਿਓ, ਠੀਕ ਹੈ। ਇੱਕ ਤਾਂ ਸਾਡੇ ਕੋਲ ਜਗਬਾਣੀ ਹੋ ਗਿਆ, ਨਵਾਂ ਜ਼ਮਾਨਾ ਹੋ ਗਿਆ ਤੇ ਇੱਕ ਅਜੀਤ ਹੋ ਗਿਆ, ਇਹਨਾਂ ਦੀ ਆਪਣੀ ਲਿਸਟ ਬਣਾ ਲਿਓ। ਚੰਡੀਗੜ੍ਹ ਵਾਲੇ ਅੱਡ ਨੋਟ ਕਰ ਲਿਓ, ਚੰਡੀਗੜ੍ਹ 'ਚ ਪੰਜਾਬੀ ਟ੍ਰਿਬਿਊਨ ਹੋ ਗਿਆ ਤੇ ਦੇਸ਼ ਸੇਵਕ ਹੋ ਗਿਆ, ਠੀਕ ਹੈ। ਪਟਿਆਲਾ ਵਾਲਾ ਤਾਂ ਚੜ੍ਹਦੀ ਕਲਾ ਯਾਦ ਰਹੇਗਾ ਸਾਰਿਆਂ ਨੂੰ। ਹੁਣ ਰੋਜ਼ਾਨਾ ਸਪੋਕਸਮੈਨ, ਰੋਜ਼ਾਨਾ ਸਪੋਕਸਮੈਨ ਸੰਪਾਦਕ ਬਲਜਿੰਦਰ ਸਿੰਘ ਨੇਗੇ, ਇਹ ਮੋਹਾਲੀ ਤੋਂ ਆਗਾ, ਠੀਕ ਹੈ ਰਜੇ, ਮੋਹਾਲੀ ਤੋਂ। ਅੱਜ ਦੀ ਆਵਾਜ਼ ਸੰਪਾਦਕ ਬਲਜੀਤ ਸਿੰਘ ਬਰਾੜ ਨੇਗੇ, ਇਹ ਵੀ ਜਲੰਧਰ ਤੋਂ ਆਗਾ, ਠੀਕ ਹੈ। ਕੀ ਆ? ਅੱਜ ਦੀ ਆਵਾਜ਼ ਬਲਜੀਤ ਸਿੰਘ ਬਰਾੜ ਤੇ ਜਲੰਧਰ ਤੋਂ ਨਿਕਲਦਾ। ਉਸ ਤੋਂ ਬਾਅਦ ਅਗਲਾ ਰਜੇ ਪੰਜਾਬੀ ਜਾਗਰਣ, ਪੰਜਾਬੀ ਜਾਗਰਣ ਜਿਹੜਾ ਕੀ ਹੈਗਾ ਉਹ ਸੰਪਾਦਕ ਵਰਿੰਦਰ ਸਿੰਘ ਵਾਲੀਆ ਨੇ, ਇਹ ਵੀ ਜਲੰਧਰ ਤੋਂ ਨਿਕਲ ਰਿਹਾ ਹੈਗਾ, ਠੀਕ ਹੈ। ਕਿੱਥੋਂ ਨਿਕਲ ਰਿਹਾ? ਜਲੰਧਰ ਤੋਂ। ਪੰਜਾਬ ਟਾਈਮਜ਼, ਇਹ ਪੁੱਛਿਆ ਗਿਆ ਸੀ ਆਪਸ਼ਨ ਦੇ ਵਿੱਚ ਵੀ ਦੇ ਕੇ ਵੀ ਇਹਨਾਂ ਦੇ ਵਿੱਚੋਂ ਪੰਜਾਬੀ ਅਖਬਾਰ ਕਿਹੜਾ ਹੈਗਾ, ਠੀਕ ਹੈ। ਪੰਜਾਬ ਟਾਈਮਜ਼, ਆਪਾਂ ਟਾਈਮਜ਼ ਤੋਂ ਨਾਮ ਪਤਾ ਲੱਗ ਜਾਂਦਾ ਵੀ ਸ਼ਾਇਦ ਇਹ ਪੰਜਾਬੀ ਨਹੀਂ ਹੋਊਗਾ। ਪੰਜਾਬੀ ਟਾਈਮਜ਼ ਸੰਪਾਦਕ ਬਲਜੀਤ ਸਿੰਘ ਬਰਾੜ, ਠੀਕ ਹੈ, ਬਲਜੀਤ ਸਿੰਘ ਬਰਾੜ ਅੱਜ ਦੀ ਆਵਾਜ਼ ਦੇ ਵੀ ਸੰਪਾਦਕ ਨੇ। ਉਹਨੇ ਯਾਦ ਰੱਖਣਾ, ਜਿਹੜੇ ਅਖਬਾਰ ਦੇ ਸੇਮ ਸੇਮ ਸੰਪਾਦਕ ਨੇ ਉਹ ਵੀ ਐਡ ਆਨ ਕਰ ਲਿਓ ਆਪਣਾ। ਇਹ ਵੀ ਰਜੇ ਜਲੰਧਰ ਤੋਂ ਆ, ਇਹ ਵੀ ਜਲੰਧਰ ਤੋਂ, ਸੰਪਾਦਕ ਸੇਮ ਨੇ, ਅੱਜ ਦੀ ਆਵਾਜ਼ ਤੇ ਪੰਜਾਬ ਟਾਈਮਜ਼। ਅਗਲਾ ਸਾਡੇ ਕੋਲ ਅਕਾਲੀ ਪੱਤਰਕਾਰ ਜੀ, ਅਕਾਲੀ ਜਿਹੜਾ ਪੱਤਰਕਾਰ ਸੰਪਾਦਕ ਵੀਰਪਾਲ ਸਿੰਘ ਨੇ, ਸੰਪਾਦਕ ਜਿਹੜੇ ਕਿ ਨੇ ਵੀਰਪਾਲ ਸਿੰਘ ਨੇ ਤੇ ਜਲੰਧਰ ਤੋਂ। ਇਹ ਵੀ ਕਿੱਥੋਂ ਨਿਕਲ ਰਿਹਾ ਹੈਗਾ? ਜਲੰਧਰ ਤੋਂ ਆਗਾ। ਉਸ ਤੋਂ ਬਾਅਦ ਆਜ਼ਾਦ ਸੋਚ, ਠੀਕ ਹੈ। ਅਗਲਾ ਅਖਬਾਰ ਜਿਹੜਾ ਕੀ ਹੈਗਾ ਰਜੇ ਆਜ਼ਾਦ ਸੋਚ ਹੈਗਾ। ਇਹ ਮੇਰੀ ਫਰੈਂਡ ਦੇ ਚਾਚਾ ਜੀ ਨੇਗੇ ਆਜ਼ਾਦ ਸੋਚ, ਅਨਿਲ ਕੁਮਾਰ ਗਰਗ ਨੇਗੇ ਤੇ ਸੰਗਰੂਰ ਤੋਂ ਆਗਾ। ਇੱਕੋ ਹੀ ਅਖਬਾਰ ਆਜ਼ਾਦ ਸੋਚ ਜਿਹੜਾ ਕਿ ਆ, ਇੱਕ ਪਟਿਆਲੇ ਤੋਂ, ਬਾਕੀ ਜਲੰਧਰ, ਚੰਡੀਗੜ੍ਹ ਤੇ ਮੋਹਾਲੀ। ਇੱਕੋ ਹੀ ਅਖਬਾਰ ਜਿਹੜਾ ਕਿ ਸਾਡੇ ਕੋਲ ਚੜ੍ਹਦੀ ਕਲਾ ਟਾਈਮ ਟੀਵੀ ਵੀ ਹੈ ਸਾਡੇ ਕੋਲ ਪਟਿਆਲੇ 'ਚ, ਚੜ੍ਹਦੀ ਕਲਾ ਅਖਬਾਰ ਵੀ ਪਟਿਆਲੇ ਤੋਂ। ਇੱਕ ਅਖਬਾਰ ਸਾਡੇ ਕੋਲ ਆਜ਼ਾਦ ਸੋਚ, ਸੰਪਾਦਕ ਜਿਹੜੇ ਕਿ ਨੇਗੇ ਅਨਿਲ ਕੁਮਾਰ ਗਰਗ ਨੇ, ਇਹ ਸੰਗਰੂਰ ਤੋਂ ਨਿਕਲ ਰਿਹਾ। ਕਈ ਵਾਰ ਪੇਪਰ 'ਚ ਆ ਜਾਂਦਾ ਗਾ, ਠੀਕ ਹੈ। ਆਜ਼ਾਦ ਸੋਚ ਤੇ ਅਕਾਲ ਪੱਤਰਿਕਾ ਜਲੰਧਰ ਤੋਂ ਆ, ਪੰਜਾਬ ਟਾਈਮਸ ਤੁਹਾਡਾ ਜਿਹੜਾ ਜਲੰਧਰ ਤੋਂ ਆ, ਇਹਨਾਂ ਦੇ ਵੀ ਬਲਜੀਤ ਸਿੰਘ ਬਰਾੜ ਨੇ ਤੇ ਬਲਜੀਤ ਸਿੰਘ ਬਰਾੜ ਅੱਜ ਦੀ ਆਵਾਜ਼ ਦੇ ਵੀ ਜਿਹੜੇ ਕਿ ਨੇ ਅਖਬਾਰ ਦੇ ਮੰਨੇ ਜਾਂਦੇ ਨੇਗੇ, ਠੀਕ ਹੈ। ਇਸ ਕਰਕੇ ਇਹਨਾਂ ਨੂੰ ਯਾਦ ਰੱਖਿਓ। ਇਹ ਮੈਂ ਅਖਬਾਰਾਂ ਦੀ ਨਾ ਟੈਲੀਗ੍ਰਾਮ ਜੁਆਇਨ ਕਰ ਲਿਓ, ਜਿਹੜੇ ਸਟੂਡੈਂਟਸ ਨੇ ਨਹੀਂ ਜੁਆਇਨ ਕੀਤਾ ਹੋਇਆ, telegram group ਆ ਆਪਣਾ, ਠੀਕ ਹੈ।
Alfaaz Academy ਦੇ ਉੱਪਰ ਹੀ ਹੈਗਾ, ਠੀਕ ਹੈ। ਮੈਂ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦੇ ਦੂੰਗੀ, ਉੱਥੇ ਤੁਹਾਨੂੰ ਇਹ ਜਿਹੜੀ ਕੀ ਹੈਗੀ ਮੈਂ ਸੈਂਡ ਕਰ ਦਾਂਗੀ, ਅਖਬਾਰਾਂ ਦੇ ਵੀ ਸੈਂਡ ਕਰ ਦਾਂਗੀ ਤੇ ਤੁਹਾਨੂੰ ਜਿਹੜੇ ਕੱਲ ਮੈਂ ਪੱਤਰਿਕਾ ਲਿਖਾਵਾਂਗੀ ਉਹਦੀ ਵੀ 57 58 ਪੱਤਰਿਕਾਵਾਂ ਨੇਗੀਆਂ, ਠੀਕ ਹੈ। ਤੇ ਜਿਹੜੀ ਇਹ ਖੋਜ ਨਾਲ ਸੰਬੰਧਿਤ ਨੇ, ਜਿਵੇਂ ਪੰਜਾਬੀ ਟ੍ਰਿਬਿਊਨ ਕਿੱਥੋਂ ਆਪਣਾ, ਸੌਰੀ, ਆਹ ਆਪਣਾ ਪੰਜਾਬੀ ਯੂਨੀਵਰਸਿਟੀ, ਪੰਜਾਬੀ ਪਬਲੀਕੇਸ਼ਨ ਬਿਊਰੋ ਹੋ ਗਿਆ, ਹਨਾ, ਤੇ ਇੱਕ ਯੂਨੀਵਰਸਿਟੀ ਨਾਲ ਖੋਜ ਜਿਹੜੀ ਕਿ ਸੰਬੰਧਿਤ ਹੋ ਗਿਆ, ਠੀਕ ਹੈ, ਦਰਪਣ ਹੋ ਗਿਆ। ਐਦਾਂ ਸਾਰੇ ਜਿਹੜੇ ਕਿ ਨੇ ਪੇਪਰ ਦੇ ਵਿੱਚ ਬਹੁਤ ਸਾਰੇ ਸਵਾਲਾਂ 'ਚ ਬਣ ਜਾਂਦੇ ਨੇ, ਉਹ ਮੈਂ ਤੁਹਾਨੂੰ ਸੈਂਡ ਕਰ ਦਾਂਗੀ। ਟੈਲੀਗ੍ਰਾਮ ਜੁਆਇਨ ਕਰ ਲਿਓ ਜਿਹੜੇ ਸਟੂਡੈਂਟਸ ਨੇ ਨਹੀਂ ਕੀਤਾ, ਉੱਥੋਂ ਤੁਹਾਨੂੰ ਮਿਲ ਜਾਣਗੇ, ਠੀਕ ਹੈ ਰਾਜੇ। ਬਾਕੀ ਆਪਾਂ ਕੱਲ ਵਾਲੀ ਕਲਾਸ ਦੇ ਵਿੱਚ ਕਰਾਂਗੇ ਜਿਹੜੀ PYQ ਚੱਲ ਰਹੇ ਨੇ ਆਪਣੀ ਸੀਰੀਜ਼ HTET ਵਾਲੀ, ਤੇ ਕੱਲ ਤੋਂ ਜਿਹੜੀ ਕਿ ਰੀਟ ਦੀ ਵੀ ਸ਼ੁਰੂ ਹੋ ਜਾਏਗੀ ਤੁਹਾਡੀ, ਸਿਰਫ ਪੰਜਾਬੀ 30 ਮਾਰਕਸ ਦੀ, ਚਾਹੇ ਉਹ ਪੈਡਾਗੋਜੀ ਨਾਲ ਸਵਾਲ ਹੋਣ, ਗ੍ਰਾਮਰ ਕੁਐਸਚਨ ਹੋਵੇ, ਚਾਹੇ ਤੁਹਾਡਾ ਪੋਇਟਰੀ ਤੇ ਜਿਹੜਾ ਕੀ ਹੈਗਾ ਉਹ ਆਪਣਾ ਵਾਰਤਕ ਰੂਪ ਹੋਵੇ, ਠੀਕ ਹੈ ਰਾਜੇ। ਇਹ ਤੁਸੀਂ ਲਰਨ ਕਰ ਲਿਓ, ਚੰਗੀ ਤਰ੍ਹਾਂ ਯਾਦ ਕਰ ਲਿਓ, ਆਪਣਾ ਜਿਹੜਾ ਤੁਹਾਨੂੰ ਟੇਬਲ ਦੱਸਿਆ ਉਹਦੇ ਵਿੱਚ ਬਣਾ ਕੇ ਯਾਦ ਕਰ ਲਿਓ, ਫਿਰ ਤੁਹਾਨੂੰ ਸਹੀ ਤਰੀਕੇ ਨਾਲ ਯਾਦ ਹੋਣਗੀਆਂ ਚੀਜ਼ਾਂ, ਠੀਕ ਹੈ। D+B ਦੇ ਰਿਜ਼ਲਟ ਰਜੇ ਜਿਹੜਾ ਕੀ ਆ ਫਰਵਰੀ ਦੇ ਲਾਸਟ ਤੱਕ ਤੁਹਾਨੂੰ ਦੇਖਣ ਨੂੰ ਮਿਲ ਸਕਦਾ, ਮਾਰਚ ਚੜ੍ਹਦੇ ਜਾਂ ਫਰਵਰੀ ਦੇ ਐਂਡ ਦੇ ਵਿੱਚ। ਹਜੇ ਤਾਂ ਜਿਹੜੇ ਜੂਨ ਜੁਲਾਈ ਵਾਲੇ ਪੇਪਰ ਪਿੱਛੇ ਹੋ ਚੁੱਕੇ ਨੇ ਉਹਨਾਂ ਦੇ ਰਿਜ਼ਲਟ ਆਏ ਨੇ, ਕੁਝ ਵੋਟਾਂ ਕਰਕੇ ਵੀ ਆ ਫਰਵਰੀ ਤੱਕ ਤੁਹਾਨੂੰ ਵੇਟ ਕਰਨੀ ਪਏਗੀ। ਫਰਵਰੀ ਦੇ ਲਾਸਟ ਮਾਰਚ ਤੱਕ ਜਿਹੜਾ ਫਰਵਰੀ ਤੇ ਮਾਰਚ ਵਿੱਚ ਵਿੱਚ ਤੁਹਾਨੂੰ ਦੇਖਣ ਨੂੰ ਮਿਲ ਸਕਦਾ ਹੈਗਾ, ਠੀਕ ਹੈ। ਹਾਂ, TGT Punjabi ਦੀ ਕਰਾਂਗੇ ਆਪਾਂ, HTET ਲਈ ਹੀ ਕਰਾਂਗੇ, ਠੀਕ ਹੈ। ਇਹ HTET ਲਈ ਹੀ ਤੁਹਾਡੇ ਲਈ ਜ਼ਰੂਰੀ ਹੈਗਾ, ਠੀਕ ਹੈ। HTET ਲਈ ਹੀ ਜਿੱਥੇ ਪੰਜਾਬੀ ਪੁੱਛੀ ਜਾ ਰਹੀ ਹੈ ਰਜੇ, ਕੋਈ ਵੀ ਪੇਪਰ ਹੋਵੇ ਉਹ ਤੁਹਾਨੂੰ ਹਰ ਇੱਕ ਜਿਹੜਾ ਕੀ ਹੈਗਾ ਪੰਜਾਬੀ ਦੀ ਕਲਾਸ ਮਤਲਬ ਬੈਨੀਫਿਟ ਹੋਏਗੀ ਤੁਹਾਡੇ ਲਈ, ਉਹ ਕੋਈ ਐਦਾਂ ਦਾ ਨਹੀਂ ਹੈਗਾ ਵੀ ਤੁਹਾਡੇ ਲਈ ਉਹ ਟਾਈਮ ਵੇਸਟ ਹੈਗੀ, ਠੀਕ ਹੈ। ਤੇ ਆਪਾਂ ਬਾਕੀ ਕੱਲ੍ਹ ਵਾਲੀ ਕਲਾਸ ਦੇ ਵਿੱਚ ਕਰਾਂਗੇ। ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਰਜੇ, ਠੀਕ ਹੈ। ਕਲਾਸ ਨੂੰ ਜਿਹੜਾ ਕੀ ਹੈ ਸ਼ੇਅਰ ਕਰ ਦਿਓ ਤੇ ਟੈਲੀਗ੍ਰਾਮ ਜਿਹੜਾ ਕੀ ਹੈਗਾ ਗਰੁੱਪ ਜੁਆਇਨ ਕਰ ਲਿਓ। ਇੱਕ Alfaaz Academy ਐਪ ਵੀ, ਉੱਥੇ ਵੀ ਤੁਹਾਨੂੰ ਮਟੀਰੀਅਲ ਕਾਫੀ ਜ਼ਿਆਦਾ ਮਿਲ ਜਾਏਗਾ, ਠੀਕ ਹੈ। ਠੀਕ ਹੈ ਰਜੇ, ਸਾਰਿਆਂ ਦਾ ਸ਼ੁਕਰੀਆ, ਬਹੁਤ ਬਹੁਤ ਧੰਨਵਾਦ।